ਸੋ ਲੋ ਜੀ ਗਾਇਸ, ਡੇਲੀ ਰੂਟੀਨ ਵਿੱਚ ਤੁਹਾਡਾ ਸਵਾਗਤ ਹੈ ਤੇ thank you Waheguru the and thank you ਤੁਹਾਡਾ ਸਾਰਿਆਂ ਦਾ ਮੈਨੂੰ ਸਪੋਰਟ ਕਰਨ ਵਾਸਤੇ। Please can you give me? So guys, ਅੱਜ ਕੱਲ ਦੇ ਬੱਚੇ ਦੇਖੋ, ਵੇਖੋ, ਮਾਂ ਨੂੰ ਨਹੀਂ ਦਿੰਦੇ, ਇਕੱਲੇ ਇਕੱਲੇ ਖਾਂਦੇ। ਕਹਿੰਦਾ ਮੰਮੀ ਦਾ ਆ, ਆਹ ਮੇਰੇ ਪੁੱਤਰ ਨੇ ਮੇਰੇ ਵਾਸਤੇ ਬਣਾਇਆ ਹੈ। ਸੋ ਨੋ। ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ। ਸੋ ਲੋ ਜੀ ਗਾਇਸ, ਡੇਲੀ ਰੂਟੀਨ ਵਿੱਚ ਤੁਹਾਡਾ ਸਵਾਗਤ ਹੈ ਤੇ ਅਸੀਂ ਕਰਦੇ ਹਾਂ ਬ੍ਰੇਕਫਾਸਟ ਤੋਂ ਸਟਾਰਟ। ਅੱਜ ਦਿੰਦੇ ਹਾਂ ਫਤਿਹ ਸਿੰਘ ਨੂੰ ਬ੍ਰੇਕਫਾਸਟ ਤੇ ਫਟਾਫਟ ਕਰਦੇ ਹਾਂ ਰੈਡੀ ਫਤਿਹ ਸਿੰਘ ਨੂੰ ਤੇ ਫੇਰ ਕਰਾਂਗੇ ਸਕੂਲ ਡ੍ਰੌਪ ਬੱਚਿਆਂ ਨੂੰ। ਸੋ ਲੋ ਜੀ ਗਾਇਸ, ਸੋ ਇੱਥੇ ਮੇਰਾ ਵੀ ਦਿਲ ਕਰਦਾ ਬ੍ਰੇਕਫਾਸਟ ਕਰਨ ਨੂੰ। ਹਲੇ 5-10 ਮਿੰਟ ਲੈਫਟ ਸੀ, ਮੈਂ ਕਿਹਾ ਫਟਾਫਟ ਬਣਾਉਣੀ ਆ ਬ੍ਰੇਕਫਾਸਟ ਤੇ ਮੈਂ ਵੀ ਕਰਦੀ ਹਾਂ। ਸੋ ਮੇਰਾ ਵੀ ਹੋ ਗਿਆ ਹੈਲਥੀ ਬ੍ਰੇਕਫਾਸਟ। ਖਾ ਲਓ ਜਿੰਨੇ ਖਾਣਾ ਹੈ ਫਟਾਫਟ ਹੈਲਥੀ ਬ੍ਰੇਕਫਾਸਟ। ਸੋ ਲਓ ਜੀ ਗਾਇਸ, ਫਾਈਨਲੀ ਅੱਜ ਮੈਂ ਪਹਿਲੇ ਹੀ ਸੈੱਟ ਕਰ ਲਿਆ। ਮੈਂ ਬੱਚਿਆਂ ਨੂੰ ਛੱਡ ਕੇ, ਮੈਂ ਕਿਹਾ ਪਹਿਲੇ ਮੈਂ ਸੈੱਟ ਕਰਕੇ ਫੇਰ ਦਿਖਾਲਦੀ ਹਾਂ ਤੁਹਾਨੂੰ। ਤੁਸੀਂ ਕਹਿੰਦੇ ਹੋਣੇ ਰੋਜ਼ ਲੱਗ ਜਾਂਦੀ ਆ ਸਾਨੂੰ, ਪਹਿਲੇ ਕਹਿੰਦੀ ਸੈੱਟ ਹੀ ਸਹੀ ਕਰਨੀ, ਸੈੱਟ ਹੀ ਸਹੀ ਕਰਨੀ। ਸੋ ਮੈਂ ਪਹਿਲੇ ਕਰ ਲਈ ਆ ਸੇ, ਫਿਰ ਬਾਅਦ ਵਿੱਚ ਤੁਹਾਨੂੰ ਦਿਖਾ ਲਈ ਆ। ਸੋ ਆ ਜਾਓ, ਤੁਹਾਨੂੰ ਵਿਊ ਦਿਖਾ ਦੇਵਾਂ ਬਾਹਰ ਦਾ। ਸੋ ਵਿਊ ਦੇਖੋ ਕਿੰਨਾ ਪਿਆਰਾ ਮਾਰਨਿੰਗ ਦਾ, ਸਵੇਰ ਦਾ। Wow, so nice. Hi guys, welcome back to my channel. I hope everyone is okay. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ? ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਚੜ੍ਹਦੀ ਕਲਾ, ਮੈਂ ਵੀ ਚੜ੍ਹਦੀ ਕਲਾ ਵਿੱਚ ਆ। ਮੈਨੂੰ ਪਤਾ ਤੁਸੀਂ ਵੀ ਚੜ੍ਹਦੀ ਕਲਾ ਵਿੱਚ ਹੋ, 'cause ਮੈਨੂੰ ਨਾ ਕੱਲ ਦਾ ਬਹੁਤ ਮੈਸੇਜ ਆਏ ਸੀ ਕਿ ਤੁਸੀਂ ਸਾਰੇ ਬਹੁਤ ਚੜ੍ਹਦੀ ਕਲਾ ਵਿੱਚ ਹੋ। Thank you Waheguru the and thank you ਤੁਹਾਡਾ ਸਾਰਿਆਂ ਦਾ ਮੈਨੂੰ ਸਪੋਰਟ ਕਰਨ ਵਾਸਤੇ। ਸੋ ਲਓ ਜੀ ਗਾਇਸ, ਨਵਾਂ ਦਿਨ, ਨਵੀਂ ਸ਼ੁਰੂਆਤ ਹੋ ਚੁੱਕੀ ਹੈ। ਬੱਚਿਆਂ ਨੂੰ ਕਰ ਦਿੱਤਾ ਸਕੂਲ ਡ੍ਰੌਪ। ਸੋ ਕਰਦੇ ਆ ਕਿਚਨ 'ਚ, ਪੀਨੇ ਆ ਕੱਪ ਆਫ ਟੀ ਤੇ ਨਾਲ ਕਰਦੇ ਆ ਥੋੜਾ ਬਹੁਤਾ ਕੰਮ। ਸੋ ਅੱਜ ਬਣਾਵਾਂਗੇ ਭਿੰਡੀਆਂ ਐਂਡ ਦਾਲ। ਸੋ ਫਾਈਨਲੀ ਭਿੰਡੀਆਂ ਨੂੰ ਮੈਂ ਚੱਲੀ ਆ ਵਾਸ਼ ਕਰਨ ਤੇ ਇੱਥੇ ਦਾ ਸਾਰਾ ਟਾਈਡੀ ਅਪ ਹੋ ਗਿਆ। ਪਹਿਲੇ ਪੀ ਲੈਂਦੇ ਕੱਪ ਆਫ ਟੀ, 'cause ਥੱਕ ਜਾਈਦਾ ਨਾ ਕੰਮ ਕਰ ਕਰਕੇ। ਸੋ ਮੈਂ ਕੰਮ ਕੁਮ ਕਰ ਲਿਆ ਸਾਰਾ ਆਣ ਕੇ ਫਟਾਫਟ, ਜਿਹੜਾ ਅੱਜ ਫਰਾਈਡੇ ਸੀ, ਫਰਾਈਡੇ ਦਾ ਫਟਾਫਟ ਕਰ ਲਈਦਾ ਕੰਮ। ਸੋ ਵਲੌਗ ਇੱਕ ਦੋ ਦਿਨ ਤੁਹਾਨੂੰ ਬਾਅਦ ਵਿੱਚ ਮਿਲਦਾ ਹੈ, ਬਟ ਮੈਂ ਪਹਿਲੇ ਕਲੀਨਿੰਗ ਵਗੈਰਾ ਕਰ ਲੈਂਦੀ ਹਾਂ। ਸੋ ਬਾਅਦ ਵਿੱਚ ਵਲੌਗ ਤੁਸੀਂ ਦੇਖਣ ਨੂੰ ਤੁਹਾਨੂੰ ਮਿਲਦਾ। ਸੋ ਲਓ ਜੀ, ਕਰ ਲਿਆ ਤੇ ਹੁਣ ਮੈਂ ਫਿਰ ਕੁਕਿੰਗ ਕਰਕੇ ਫਿਰ ਮੈਂ ਜਾਊਂਗੀ ਬੱਚਿਆਂ ਨੂੰ ਪਿਕ ਕਰਨ ਤੇ ਫਿਰ ਮੈਂ ਘਰ ਆਊਂਗੀ। ਫਿਰ ਮਿਲਦੇ ਹਾਂ ਅਸੀਂ ਬਾਅਦ ਵਿੱਚ ਗਾਇਸ। Okay guys.
ਸੋ ਲੋ ਜੀ ਗਾਇਸ, ਹੁਣ ਹੋ ਗਿਆ ਟੀ ਟਾਈਮ। ਮੈਂ ਕਿਹਾ ਚਲੋ ਮੈਂ ਵੀ ਥੋੜੀ ਟੀ ਪੀ ਲੈਣੀ ਆ। ਸੋ ਮੈਂ ਥੋੜਾ ਜਿਹਾ ਲਿਆ ਨਮਕੀਨ ਐਂਡ ਟੀ ਕੱਪ ਆਫ, ਤੇ ਅੱਜ ਲਿਆਈਆਂ ਸੀ ਮੱਠੀਆਂ, ਤੇ ਮੈਂ ਕਿਹਾ ਮੈਂ ਨਹੀਂ ਖਾਣੀਆਂ, ਆਲਰੇਡੀ ਫੁੱਲ ਅਪ ਆ, ਤੇ ਸੋ ਮੈਂ ਕਿਹਾ ਥੋੜੇ ਜਿਹੇ ਨਮਕੀਨ ਲੈ ਲੈਣੀ ਆ। ਸੋ ਲਓ ਜੀ ਗਾਇਸ, ਮੈਂ ਪੀਣੀ ਆ ਚਾਹ ਤੇ ਬਾਅਦ ਵਿੱਚ ਤੁਹਾਨੂੰ ਮਿਲਦੇ ਆ। ਜੇ ਤੁਸੀਂ ਪੀਣੀ ਹੈ ਤਾਂ ਫਟਾਫਟ ਪੀ ਲਓ ਤੁਸੀਂ ਵੀ। ਸੋ ਲਓ ਜੀ ਗਾਇਸ, ਇੱਥੇ ਲਾ ਦਿੱਤੀ ਆ ਅਸੀਂ ਮਸ਼ੀਨ। ਸੋ ਲਓ ਜੀ ਗਾਇਸ, ਮਸ਼ੀਨ ਲੱਗ ਚੁੱਕੀ ਆ ਤੇ ਓਨਾ ਚਿਰ ਕਰਦੇ ਆ ਭਾਂਡੇ ਵਾਸ਼ ਸਾਰੇ। ਗਾਇਸ, ਭਿੰਡੀਆਂ ਕਰ ਲਈਆਂ ਵਾਸ਼ ਪ੍ਰੋਪਰਲੀ। ਸੋ ਇੱਥੇ ਰੱਖ ਦਿੱਤੀਆਂ ਮੈਂ ਭਿੰਡੀਆਂ ਵਾਸ਼ ਕਰਕੇ। ਮੈਂ ਕਿਹਾ ਥੋੜੀਆਂ ਸੁੱਕ ਜਾਂਦੀਆਂ ਏ ਤੇ ਫੇਰ ਇਹਨੂੰ ਬਣਾਉਨੇ ਆ। ਸੋ ਲਓ ਜੀ ਗਾਇਸ, ਇੱਥੇ ਮੈਂ ਆਟਾ ਗੁੰਨ ਲਿਆ ਆ, ਮੈਂ ਆਟਾ ਵੀ ਗੁੰਨ ਲਿਆ ਤੇ ਇੱਧਰ ਨਾ ਮੇਰੀ ਦਾਲ ਮੈਂ ਧਰ ਦਿੱਤੀ ਆ। ਸੋ ਇੱਧਰ ਛੋਲੇ, ਮੈਂ ਕਿਹਾ ਥੋੜੇ ਛੋਲੇ ਦੀ ਦਾਲ ਗਲ ਜੂਗੀ, ਫੇਰ ਮੈਂ ਦੂਜੀ ਦਾਲ ਐਡ ਕਰੂੰਗੀ। ਸੋ ਥੋੜੀ ਸਬਜ਼ੀ ਵੀ ਬਚੀ ਆ ਕੱਲ ਦੀ। ਸੋ ਲਓ ਜੀ ਗਾਇਸ, ਇੱਥੇ ਭਿੰਡੀਆਂ ਰੱਖ ਲਈਆਂ ਧੋ ਕੇ ਤੇ ਇਹਨੂੰ ਕਰਦੇ ਆ ਕੱਟ ਤੇ ਵੱਢ ਤੇ ਦਿਖਾਲਦੇ ਆ ਤੁਹਾਨੂੰ। ਸੋ ਲਓ ਜੀ ਗਾਇਸ, ਇੱਥੇ ਮੈਂ ਭਿੰਡੀਆਂ ਨੂੰ ਕੱਟ ਵੱਢ ਲਿਆ ਆ। ਸੋ ਮੇਰੀਆਂ ਭਿੰਡੀਆਂ ਹੋ ਗਈਆਂ ਐ ਬਹੁਤ ਹੀ ਪਿਆਰੀਆਂ ਤੇ ਕੱਟੀਆਂ ਗਈਆਂ ਐ। ਸੋ ਲਓ ਜੀ ਗਾਇਸ, ਅੱਜ ਬਣਾਉਨੇ ਆ ਭਿੰਡੀਆਂ। ਸੋ ਗਾਇਸ, ਇੱਧਰ ਨਾ ਮੇਰੀ ਦਾਲ ਹੋ ਚੁੱਕੀ ਆ ਬੋਇਲ ਤੇ ਮੈਂ ਤੜਕਾ ਪਹਿਲੇ ਲਾ ਲਿਆ ਸੀ। ਸੋ ਮੈਂ ਕਰਦੀ ਆ ਦਾਲ ਨੂੰ ਐਡ। ਓ ਮਾਈ ਗੋਡ। ਸੋ ਇਹਨੂੰ ਕਰਦੇ ਆ ਬੋਇਲ। ਸੋ ਲਓ ਜੀ ਗਾਇਸ, ਥੋੜੀ ਜੀ ਨਾ ਪਤਲੀ ਹੈ ਤੇ ਥੋੜੀ ਮੈਂ ਕਿਹਾ ਇੱਕ ਵਾਰੀ ਸੇਕ ਲੱਗ ਜੂਗਾ ਨਾ ਤੇ ਫੇਰ ਗਾੜ੍ਹੀ ਹੋ ਜੂਗੀ। ਸੋ ਛੋਲਿਆਂ ਦੀ ਦਾਲ ਐਂਡ ਮਸਰ ਦੀ ਦਾਲ। ਸੋ ਇਹਨੂੰ ਲਾਇਆ ਤੜਕਾ, ਮੈਂ ਕਿਹਾ ਥੋੜੀ ਗਾੜ੍ਹੀ ਹੋ ਜੂਗੀ, ਫਿਰ ਸੋਹਣੀ ਲੱਗੂਗੀ। ਸੋ ਲਓ ਜੀ ਗਾਇਸ, ਭਿੰਡੀ ਬਣ ਕੇ ਹੋ ਗਈ ਹੈ ਤਿਆਰ ਤੇ ਇੱਧਰ ਮੈਂ ਨਾ ਪਲੇਟ 'ਚ ਪਾ ਕੇ ਫੋਇਲ ਪਾਇਆ because yellow plate ਹੋ ਜਾਂਦੀ ਹਲਦੀ ਨਾਲ। ਸੋ ਲਓ ਜੀ, ਭਿੰਡੀ ਹੋ ਗਈ ਤਿਆਰ। Yummy, yummy, yummy in the tummy. ਸੋ ਭਿੰਡੀ ਤਾਂ ਤਿਆਰ ਹੈ ਤੇ ਇੱਥੇ ਛੋਲਿਆਂ ਦੀ ਸਬਜ਼ੀ ਵੀ ਪਈ ਹੈ ਤੇ ਥੋੜੇ ਜਿਹੇ ਮੈਂ ਚੌਲ ਬਣਾ ਲਏ ਆ ਮਟਰਾਂ ਵਾਲੇ ਐਂਡ ਨਾਲ ਦਾਲ। ਸੋ ਲਓ ਜੀ, ਸਾਰਾ ਕੁਝ ਹੋ ਗਿਆ ਡਨ। ਫੋਰ ਜਦੋਂ ਖਾਵਾਂਗੇ ਤੇ ਤੁਹਾਨੂੰ ਦਿਖਾਲ ਦਾਂਗੇ ਗਾਇਸ। ਕਹਿੰਦੇ ਆ, ਛੱਡ ਮਾਲਕ ਤੇ ਡੋਰਾ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ।
ਸੋ ਲੋ ਜੀ ਗਾਇਸ, ਚੱਲਦੇ ਆ ਬੱਚੇ ਨੂੰ ਪਿਕ ਕਰਨ ਸਕੂਲੇ ਤੇ ਨਾਲ ਸੁੱਟ ਕੇ ਆਉਣੀ ਆ ਕੂੜਾ। ਓ ਮਾਈ ਗੋਡ। ਸੋ ਇੱਧਰ ਖਾਣਾ ਪੀਣਾ ਲੈ ਲਿਆ ਬੱਚਿਆਂ ਦਾ। ਸੋ ਲੋ ਜੀ ਗਾਇਸ, ਫਾਈਨਲੀ ਬੱਚਿਆਂ ਨੂੰ ਕਰ ਲਿਆ ਪਿਕ ਤੇ ਫਤਿਹ ਸਿੰਘ ਕਰਦਾ ਪਿਆ ਵਿਊ ਦਾ ਇੰਜੋਇਮੈਂਟ। ਤੇ ਸੋ ਇਹਨਾਂ ਨੇ ਖਾਣਾ ਪਾਣੀ ਪੀ ਲਿਆ ਆ, ਖਾ ਪੀ ਲਿਆ ਆ। ਸੋ ਖਾਣਾ ਵੀ ਖਾ ਲਿਆ ਹੈ ਤੇ ਪਾਣੀ ਵੀ ਪੀ ਲਿਆ ਹੈ ਤੇ ਡਰਿੰਕ ਵੀ ਪੀ ਲਈ ਹੈ, ਜੂਸ ਵਗੈਰਾ। ਸੋ ਹੁਣ ਇੱਕਦਮ ਖਲੋਤੇ ਆ ਤੇ ਇੱਕ ਦੂਜੇ ਨੂੰ ਵੇਖਣ ਦੇ ਆ। ਤੇ ਗਰੁੱਪ ਦੀ ਥੋੜੀ ਜਿਹੀ ਤਬੀਅਤ ਹੋਈ ਹੈ ਖਰਾਬ ਤੇ ਗਰੁੱਪ ਥੋੜਾ ਜਿਹਾ ਸਿੱਕ ਹੋਇਆ, ਫੀਵਰ ਹੋਇਆ ਤੇ ਕੋਲਡ ਹੋਇਆ। ਬਸ ਮੈਂ ਘਰ ਜਾ ਕੇ ਦਿੰਨੀ ਆ ਇਹਨੂੰ ਮੈਡੀਕੇਸ਼ਨ, ਫਿਰ ਕਰਦਾ ਰੈਸਟ। ਸੋ ਫਾਈਨਲੀ ਬੱਚਿਆਂ ਨੂੰ ਲੈ ਕੇ ਚੱਲਦੇ ਆ ਘਰ ਤੇ ਬੱਚੇ ਕਰਦੇ ਆ ਫੁੱਲ ਇੰਜੋਇਮੈਂਟ। ਸੋ ਗਾਇਸ, ਅਸੀਂ ਆਏ ਸੀ ਸਕੂਲੋਂ ਤਾਂ ਤੇ ਗਰੁੱਪ ਨੇ ਬਣਾਇਆ ਹੈ ਬਹੁਤ ਹੀ ਪਿਆਰਾ ਓਰੀਅਲ ਦਾ ਇਹ ਚਾਕਲੇਟ ਕੇਕ। ਤੇ ਤੇ ਗਰੁੱਪ ਨੇ ਬਹੁਤ ਹੀ ਪਿਆਰਾ ਓਰੀਅਲ ਦਾ ਚਾਕਲੇਟ ਕੇਕ ਬਣਾਇਆ ਤੇ ਕਹਿੰਦਾ ਇੱਕ ਪੀਸ ਉਹਨੇ ਮੇਰਾ ਰੱਖਿਆ, ਇੱਕ ਆਪਣਾ। ਸੋ ਫਾਈਨਲੀ ਮੇਰੇ ਮੁੰਡੇ ਨੇ ਪਹਿਲੀ ਵਾਰ ਕੇਕ ਬਣਾਇਆ, ਸਕੂਲੋਂ ਸਿੱਖ ਕੇ ਆਇਆ ਲੱਗਦਾ। ਸੋ ਕਹਿੰਦਾ, "ਮੰਮੀ ਤੂੰ ਖਾ ਲਈ।" ਸੋ ਆਹ ਪੀਸ ਲੱਗਦਾ ਮੇਰਾ। ਤੇ group, this is for my, ਆ ਮੇਰਾ ਹੀ ਆ?
No.
Tell me true, bro.
No.
I need this one. I need this one. Please, can you give me? So guys, ਅੱਜ ਕੱਲ ਦੇ ਬੱਚੇ ਦੇਖੋ, ਵੇਖੋ, ਮਾਂ ਨੂੰ ਨਹੀਂ ਦਿੰਦੇ, ਇਕੱਲੇ ਇਕੱਲੇ ਖਾਂਦੇ। ਕਹਿੰਦਾ ਮੰਮੀ ਦਾ ਆ, ਆਹ ਮੇਰੇ ਪੁੱਤਰ ਨੇ ਮੇਰੇ ਵਾਸਤੇ ਬਣਾਇਆ ਹੈ। So yummy, Tegrup is so nice. Look so beautiful, Tegrup. Thank you, Tegrup.
Nothing.
For mine. Thank you, baby. So here you guys, ਤੁਹਾਡੇ ਵਾਸਤੇ। Thank you, baby. Hey, hey, hey.
It's mine.
Ah, no.
Mine.
ਐਸੇ ਇਹਨੇ ਕੇਕ ਬਣਾਇਆ ਤੇ ਕਹਿੰਦਾ ਨਿੱਕੇ ਭਰਾ ਨੂੰ ਨਹੀਂ ਦੇਣਾ ਤੇ ਮੈਨੂੰ ਦੇ ਦਿੱਤਾ। ਫਿਰ ਮੈਂ ਕਿਹਾ ਚਲ ਮੈਂ ਸ਼ੇਅਰ ਕਰ ਲੈਨੀ ਆ। ਮੈਂ ਸ਼ੇਅਰ ਕਰਦੀ ਆ, ਮੰਮਾ ਸ਼ੇਅਰ ਕਰਦੀ ਆ, ਲੈ ਖਾ ਲਾ। ਓ ਬੇਬੀ ਰੋਣ ਲੱਗ ਪਿਆ ਸੀ। Oh, look your eyes. Oh my God. ਤੇਰੇ ਨਾਲੋਂ ਕੇਕ ਥੋੜਾ ਮੈਨੂੰ ਪਿਆਰਾ ਆ, ਮੇਰਾ ਵੀ ਤੂੰ ਖਾ ਲੈ। My baby, my baby, ਮਾਂ ਦਾ ਲਾਡਲਾ। ਫਿਨਿਸ਼। ਸੋ ਲਓ ਜੀ ਗਾਇਸ, ਫਾਈਨਲੀ ਬੱਚੇ ਆ ਚੁੱਕੇ ਆ ਘਰ ਤੇ ਕਹਿੰਦੇ, "ਮੰਮੀ, ਮਿਲਕ ਸ਼ੇਕ ਬਣਾ ਦੇ ਸਾਨੂੰ।" ਮੈਂ ਕਿਹਾ, "ਚਲੋ ਲਓ ਜੀ, ਮਿਲਕ ਸ਼ੇਕ ਪੀ ਲਓ," because ਨਾ ਥੋੜੀ ਧੁੱਪ ਸੀ ਬਾਹਰ ਤੇ ਥੋੜੀ ਤਬੀਅਤ ਵੀ ਇਹਨਾਂ ਦੀ ਠੀਕ ਨਹੀਂ ਸੀ। ਸੋ ਥੋੜੀ ਥੋੜੀ ਇਹਨਾਂ ਨੇ ਰੋਟੀ ਖਾ ਲਈ ਸੀ ਗੱਡੀ 'ਚ ਹੀ, ਐਕਚੁਅਲੀ ਬੱਸ 'ਚ ਹੀ। ਸੋ ਫਾਈਨਲੀ ਹੁਣ ਮੈਂ ਕਿਹਾ, "ਚਲ ਮਿਲਕ ਸ਼ੇਕ ਪੀ ਲਓ।" ਫਿਰ ਕਹਿੰਦੇ, "ਠੰਡਾ ਠੰਡਾ ਮਿਲਕ ਸ਼ੇਕ ਸਾਨੂੰ ਬਣਾ ਕੇ ਦੇ।" ਤੇ ਮੈਂ ਕਿਹਾ, "ਚਲੋ ਪੁੱਤਰ ਜੀ।" ਨਾਲ ਮੈਂ ਕਿਹਾ ਮੈਂ ਆਪਣੇ ਵਾਸਤੇ ਵੀ ਬਣਾ ਲੈਂਦੇ ਆ। ਸੋ ਫਤਿਹ ਨੂੰ ਅਸੀਂ ਇਹਦੇ ਵਿੱਚ ਬਣਾ ਕੇ ਦੇਣ ਲੱਗੇ ਆ, because ਆਹ ਨਾ ਪਲਾਸਟਿਕ ਦਾ ਨਾ ਤੇ ਠੀਕ ਰਹਿੰਦਾ ਬੱਚੇ ਵਾਸਤੇ, ਆਹ ਤੋੜ ਦਿੰਦਾ ਆ। ਸੋ ਮੇਰਾ ਸੈੱਟ ਸੀ 6 ਦਾ ਤੇ ਤਿੰਨ ਚਾਰ ਹੀ ਰਹਿ ਗਏ ਆ ਸਿਰਫ ਆਹ ਵਾਲੇ।
ਸੋ ਫਾਈਨਲੀ ਹੁਣ ਫਤਿਹ ਸਿੰਘ ਨੂੰ ਇਹਦੇ 'ਚ ਬਣਾ ਦਿੰਨੇ ਆ। ਸੋ ਲਓ ਜੀ ਗਾਇਸ, ਹੁਣ ਐਡ ਕਰ ਦਿੰਨੇ ਆ milk. Ooh, yummy, yummy, yummy in the tummy. So ਲਓ ਜੀ, ਸਾਰਿਆਂ ਵਿੱਚ ਕਰ ਦਿੰਦੇ ਮਿਲਕ ਐਡ।
And ਮੇਰਾ।
ਐਂਡ ਫਤਿਹ ਸਿੰਘ ਦਾ ਵੀ।
ਮੇਰਾ।
ਲਓ ਜੀ ਗਾਇਸ, ਫਤਿਹ ਸਿੰਘ ਦਾ ਵੀ ਕਰ ਦਿੱਤਾ add.
Oh, is that mine?
So finally milkshake is done. Bus mix ਹੀ ਕਰਨਾ ਇਹਨੂੰ, ਹੋਰ ਕੁਛ ਨਹੀਂ। ਸੋ ਲਓ ਜੀ guys, milkshake is ready. This is for Fateh. No. ਸੋ ਜਿਹੜਾ ਤੇਗ ਰੂਪ ਦਾ ਸੀ ਉਹ ਫਤਿਹ ਨੂੰ ਮਿਲ ਗਿਆ, ਜਿਹੜਾ ਫਤਿਹ ਦਾ ਸੀ ਤੇਗ ਰੂਪ ਨੂੰ ਮਿਲ ਗਿਆ। Did you like it, Fateh Singh? Did you like it? Say, "I like it."
I like it.
Well done. Go inside. So ਮੈਂ ਤੇ ਆਪਣਾ ਪੀਨੀ ਆ, ਸੋ ਸੋ ਯਮੀ। ਜਿੰਨੇ ਪੀਣਾ ਪੀ ਸਕਦੇ ਹੋ milkshake. It is very yummy. So this is my milkshake. So guys, this is my milkshake is done, ready for drink. So here you go guys, ਤੁਸੀਂ ਵੀ ਪੀ ਲਓ ਪਹਿਲੇ। ਲਓ ਜੀ, ਪੀ ਲਓ। ਸੋ ਗਾਇਸ, ਇਹ ਨਾ ਕੜੀ ਪੱਤਾ ਜਿਹੜੇ ਮੈਂ ਲੈ ਕੇ ਆਈ ਸੀ, ਮੈਂ ਵਾਸ਼ ਕਰਕੇ ਇੱਥੇ ਸੁੱਕਣੇ ਪਾਉਣ ਵਾਸਤੇ ਰੱਖੇ ਕਿ ਸੁੱਕ ਜਾਣਗੇ, ਪਰ ਥੋੜੇ ਥੋੜੇ ਨਾ ਆਕੜ ਗਏ ਆ। ਸੋ ਮੈਂ ਕਿਹਾ ਪਲੇਟ 'ਚ ਨਾ ਟਿਸ਼ੂ ਮੈਂ ਰੱਖਿਆ ਤੇ ਇਹਦੇ ਵਿੱਚ ਪਾ ਕੇ ਇਹਨੂੰ ਡਰਾਈ ਕਰ ਲੂੰਗੀ। ਜਦੋਂ ਡਰਾਈ ਹੋਣਗੇ, ਡੱਬੇ 'ਚ ਪਾ ਕੇ ਪੈਕ ਕਰਕੇ ਰੱਖ ਲੂੰਗੀ। ਸੋ ਲਓ ਜੀ ਗਾਇਸ, ਦੇਖ ਸਕਦੇ ਹੋ ਤੁਸੀਂ ਕੜੀ ਪੱਤਾ। ਲਓ ਜੀ ਗਾਇਸ, ਇੱਥੇ ਮੈਂ ਕਰ ਲੈਂਦੀ ਆ ਕੜੀ ਪੱਤੇ ਨੂੰ ਡਰਾਈ ਤੇ ਇਹਦੇ ਵਿੱਚ ਪਾ ਦਿੱਤਾ ਤੇ ਮੈਂ ਕਿਹਾ ਚਲੋ ਡਰਾਈ ਹੋ ਜਾਣਗੇ, ਫਿਰ ਇਹਨੂੰ ਰੱਖ ਲੂੰਗੀ। ਸੋ ਗਾਇਸ, ਸੋ ਲਓ ਜੀ ਗਾਇਸ, ਭਾਂਡੇ ਵਗੈਰਾ ਸਾਰੇ ਮੈਂ ਵਾਸ਼ ਕਰ ਲਏ ਆ, ਬਾਕੀ ਟਾਈਡੀ ਅਪ ਹੋ ਚੁੱਕਾ ਹੈ kitchen, clean and neat. ਸੋ ਇੱਥੇ ਕਰ ਦੇਣਾ ਹੁਣ ਵਲੋਗ ਐਂਡ। ਅੱਜ ਦਾ ਵਲੋਗ ਇੱਥੋਂ ਤੀਕਰ ਸੀ। ਸੋ ਲਓ ਜੀ, ਹੁਣ ਕਰਦੇ ਆ, ਚੱਲਦੇ ਆ ਅੰਦਰ, ਦਿਖਾਲਦੇ ਆ ਅੱਗੋਂ। ਬਾਕੀ ਸਾਰਾ ਕਲੀਨਿੰਗ ਕਰ ਦਿੱਤਾ ਹੈ ਸਾਰਾ ਕੁਝ, ਐਵਰੀਥਿੰਗ। ਸੋ ਮੈਂ ਕਿਹਾ ਇਹਨੂੰ ਵੀ ਚੱਕ ਕੇ ਨਾ ਇੱਥੇ ਰੱਖ ਦਿੰਨੀ ਆ, because ਇੱਥੇ ਠੀਕ ਰਹੂਗਾ, ਸਾਹਮਣੇ ਵਿੰਡੋ ਨਾਲ ਹਵਾ ਆਉਂਦੀ ਰਹੂਗੀ ਤੇ ਡਰਾਈ ਹੁੰਦੀ ਰਹਿਣਗੇ। ਸੋ ਲਓ ਜੀ ਗਾਇਸ, ਰਾਤ ਹੋ ਚੁੱਕੀ ਆ, ਬੱਚੇ ਆਏ ਸੀ ਸਕੂਲੋਂ, ਖਾ ਪੀ ਲਿਆ ਇਹਨਾਂ ਨੇ। ਸੋ ਅਸੀਂ ਵੇਖਦੇ ਪਏ ਸੀ ਬਾਹਰ ਕਿ ਹਨੇਰਾ ਹੋ ਹੀ ਚੁੱਕਾ ਆ ਕਾਫੀ। Oh my God, so beautiful. ਸੋ ਉਧਰ ਤੇ ਕਿੰਨਾ ਪਿਆਰਾ ਸਿਟੀ ਦੀਆਂ ਲਾਈਟਾਂ ਵਗੈਰਾ ਜਗਣ ਦੀਆਂ ਤੇ ਫਤਿਹ ਸਿੰਘ ਦੇਖਣ ਡਿਆ, ਸ਼ਾਮ ਦੇ ਟਾਈਮ ਆਲਵੇਜ਼ ਦੇਖਦਾ ਇੱਥੇ ਬੈਠ ਕੇ। ਸੋ ਮੈਂ ਕਿਹਾ ਚਲੋ ਤੁਹਾਨੂੰ ਵੀ ਦਿਖਾ ਦਿੰਨੀ ਆ। ਸੋ ਬਿਊਟੀਫੁਲ ਸਿਟੀ ਅੱਜ ਸੱਜੀ ਆ। ਸੋ ਬੱਸਾਂ ਵਗੈਰਾ ਵੀ ਚੱਲਣ ਦੀਆਂ ਆ ਤੇ ਇੱਥੇ ਅਸੀਂ ਵਲੋਗ ਕਰਦੇ ਆ ਐਂਡ। ਜੇ ਤੁਹਾਨੂੰ ਸਾਡਾ ਵਲੋਗ ਚੰਗਾ ਲੱਗਾ ਤੇ please like, share and subscribe. ਮਿਲਾਂਗੇ ਨਵੇਂ ਤੇ ਵਧੀਆ ਵਲੋਗ ਨਾਲ। ਇੱਥੋਂ ਤੱਕ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਬੰਦ ਕਰ ਦੇ ਪੁੱਤ, ਠੰਡ ਹੁੰਦੀ ਹੈ, ਹਵਾ ਹੁੰਦੀ ਹੈ, ਸੋ ਬੰਦ ਕਰ ਦੇ। ਸੋ ਬਹੁਤ ਹੀ ਪਿਆਰਾ ਵਿਊ ਹੈ ਆਊਟਸਾਈਡ ਦਾ, ਬਹੁਤ ਹੀ ਪਿਆਰਾ।